ਮੇਰਾ ਨਾਮ ਡਾਕਟਰ ਦਵਿੰਦਰ ਹੈ ਜੀ, ਕੈਂਡੀਡੇਟ ਫਰੀਦਕੋਟ ਲੋਕ ਸਭਾ ਹਲਕਾ। ਪਾਰਟੀ ਦਾ ਨਾਮ ਹੈ ਜੀ Republican Party of India. Republican Party of India, ਜਿਹਦੇ ਫਾਊਂਡਰ ਡਾਕਟਰ BR Ambedkar ਸਾਹਿਬ ਸੀ, ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦਾ ਸਰੂਪ ਮੇਰੇ ਇਸ ਵਕਤ ਪਿੱਛੇ ਹੈ। ਉਹਨਾਂ ਦੀ ਪਾਰਟੀ ਵੱਲੋਂ ਮੈਂ ਲੋਕ ਸਭਾ ਹਲਕੇ ਤੋਂ ਇਸ ਵਾਰ ਚੋਣਾਂ ਲੜਾਂਗਾ। ਸਾਰੇ ਹੀ ਅੰਬੇਦਕਰਵਾਦੀ ਸਾਥੀਆਂ ਨੂੰ ਤੇ ਹਰ ਉਹ ਬੰਦਾ ਜਿਹੜਾ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਸਮਝਦਾ ਹੈ ਕਿ ਉਹ ਬਾਬਾ ਸਾਹਿਬ ਦਾ ਰਿਣੀ ਹੈ, ਜਾਂ ਫਿਰ ਕਿਤੇ ਨਾ ਕਿਤੇ ਅਸੀਂ ਸਾਰਿਆਂ ਨੇ ਅਗਰ ਬਾਬਾ ਸਾਹਿਬ ਦੀ ਥੋੜ੍ਹੀ ਬਹੁਤੀ ਫਸਲ ਵੀ ਵੱਢੀ ਹੈ, ਚਾਹੇ ਉਹ ਚੰਗੇ ਕੱਪੜੇ ਪਾਉਣ ਦੀ ਹੋਵੇ, ਚਾਹੇ ਉਹ ਆਪਣੇ ਅਧਿਕਾਰਾਂ ਦੀ ਹੋਵੇ, ਚਾਹੇ ਉਹ ਰਿਜ਼ਰਵੇਸ਼ਨ ਦੇ ਰੂਪ 'ਚ ਹੋਵੇ, ਚਾਹੇ ਉਹ ਆਪਣੇ ਹੱਥ 'ਚ ਫੜਿਆ ਹੋਇਆ ਭਾਰਤੀ ਪਾਸਪੋਰਟ ਹੋਵੇ, ਕਿਤੇ ਨਾ ਕਿਤੇ ਜੇ ਅਸੀਂ ਬਾਬਾ ਸਾਹਿਬ ਦੀ ਉਗਾਈ ਹੋਈ ਫਸਲ ਵੱਢੀ ਹੈ ਤੇ ਖਾਧੀ ਹੈ, ਤਾਂ ਸਾਡਾ ਹੱਕ ਬਣਦਾ ਹੈ ਕਿ ਐਤਕੀਂ ਪਾਰਲੀਮੈਂਟ ਦੇ ਵਿੱਚ ਇੱਕ ਕੈਂਡੀਡੇਟ ਅਸੀਂ ਰਿਪਬਲਿਕਨ ਪਾਰਟੀ ਆਫ ਇੰਡੀਆ, ਮੈਂ ਕਿਸੇ ਹੋਰ, ਦੇਖੋ, ਕਿਸੇ ਹੋਰ ਵੱਲੋਂ ਆਪਾਂ ਬੋਲ ਨਹੀਂ ਸਕਦੇ। ਮੈਂ ਫਿਰ ਤੋਂ ਰਿਪੀਟ ਕਰਦਾ, ਪਾਰਟੀ ਦਾ ਨਾਮ ਗੂਗਲ ਕਰ ਲੈਣਾ ਚਾਹੇ, ਸਿਰਫ ਰਿਪਬਲਿਕਨ ਪਾਰਟੀ ਆਫ ਇੰਡੀਆ, ਕੋਈ ਅੱਗੇ ਆੜਾ ਨਹੀਂ, ਕੋਈ ਅੱਗੇ ਪਿੱਛੇ ਮੰਮਾ ਨਹੀਂ। Original Republican party of India ਤੋਂ ਮੈਂ ਕੈਂਡੀਡੇਟ ਹਾਂ। ਕਾਗਜ਼ ਭਰ ਦਿੱਤੇ ਗਏ ਹੈ, ਨਾਮਜ਼ਦ ਹੋ ਗਿਆ ਹੈ ਤੇ ਹੁਣ ਇੱਕ ਦੋ ਦਿਨਾਂ ਤੱਕ ਜਿਹੜਾ ਮੈਨੂੰ ਸਿੰਬਲ ਮਿਲ ਜਾਣਾ ਹੈ ਤੇ ਸਿੰਬਲ ਬਹੁਤ ਜਲਦੀ ਤੁਹਾਡੇ ਅੱਗੇ ਜਿਹੜਾ ਮੈਂ ਨਸ਼ਰ ਕਰ ਦਾਂਗਾ। ਤੇ ਤੁਹਾਨੂੰ ਸਭ ਨੂੰ ਅਪੀਲ ਹੈ ਕਿ ਫਰੀਦਕੋਟ ਦੇ ਵਿੱਚੋਂ ਇੱਕ ਵਾਰੀ ਦੇਖੋ, 75 ਸਾਲ ਹੋ ਗਏ, ਕਿਸੇ ਟਾਈਮ ਤਿੰਨ MLA ਤੇ ਇੱਕ MP RPI ਤੋਂ ਜਿੱਤੇ ਸੀ। ਉਦੋਂ ਚਲੋ ਸਿਰਫ RPI ਹੀ ਹੁੰਦੀ ਸੀ। RPI ਵਿੱਚੋਂ ਖੈਰ ਕਈ ਪਾਰਟੀਆਂ ਨਿਕਲ ਗਈਆਂ, ਉਹਨਾਂ ਦੀ ਮਿਹਨਤ ਨੂੰ ਵੀ ਸਲਾਮ ਹੈ। ਪਰ ਮੇਰੀ ਦੁਬਾਰਾ ਤੋਂ ਅਪੀਲ ਹੈ ਕਿ ਬਾਬਾ ਸਾਹਿਬ ਦੀ ਇਸ ਪਾਰਟੀ ਨੂੰ ਦੁਬਾਰਾ ਰਿਵਾਈਵ ਕਰਨ ਦੀ ਅਸੀਂ ਜੋ ਕੋਸ਼ਿਸ਼ ਕੀਤੀ ਹੈ, ਉਹ 'ਚ ਸਾਡਾ ਸਾਥ ਦਿਓ ਤੇ ਮੈਨੂੰ ਫਰੀਦਕੋਟ ਹਲਕੇ ਤੋਂ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੋ। ਕਹਿਣ ਨੂੰ ਬਹੁਤ ਕੁਛ ਹੈ, ਇੰਨੇ ਜ਼ਿਆਦਾ ਮੁੱਦੇ ਹੈ ਕਿ ਮੈਂ ਬੋਲਾਂਗਾ ਤਾਂ ਸ਼ਾਇਦ 2 ਘੰਟੇ ਬੋਲਦਾ ਰਵਾਂ। ਬੁਲਾਰਿਆਂ ਨੂੰ ਤਾਂ ਵੈਸੇ ਵੀ ਇਸੇ ਕਰਕੇ ਗਿਣਿਆ ਜਾਂਦਾ ਵੀ ਇੱਕ ਵਾਰੀ ਬੋਲਣ ਲੱਗ ਜਾਣ ਤਾਂ ਚੁੱਪ ਨਹੀਂ ਕਰਦੇ। ਪਰ ਇੰਨਾ ਹੀ ਕਹਿੰਦੇ ਹੋਏ ਮੈਂ ਤੁਹਾਨੂੰ ਸਭ ਨੂੰ, ਫਰੀਦਕੋਟ ਹਲਕੇ ਦੇ ਮੇਰੇ ਅੰਬੇਦਕਰਵਾਦੀ ਸਾਥੀਆਂ ਨੂੰ ਕਹੂੰਗਾ ਕਿ ਰਜਿਸਟਰ ਮੇਰੇ ਹੱਥ 'ਚ ਹੈ, ਨੋਮੀਨੇਸ਼ਨ ਹੋ ਚੁੱਕੀ ਹੈ। ਇੱਕ ਅੱਧੇ ਦਿਨ ਤੱਕ ਜਿਹੜਾ ਸਿੰਬਲ ਆ ਉਹ ਮੈਂ ਤੁਹਾਡੇ ਅੱਗੇ ਪੇਸ਼ ਕਰ ਦੂੰਗਾ। ਤੇ ਮੋਹਰਾਂ ਲਾ ਲਾ ਕੇ, ਮੋਹਰਾਂ ਲਾ ਲਾ ਕੇ, ਬਟਨ ਨੱਪ ਨੱਪ ਕੇ ਇੱਕ ਵਾਰ ਮੈਨੂੰ ਪਾਰਲੀਮੈਂਟ 'ਚ ਬਿਠਾਓ। ਜੇ ਤੁਸੀਂ ਮੈਨੂੰ ਪਿਛਲੇ 10 ਸਾਲ ਤੋਂ ਜਾਣਦੇ ਹੋ। ਜੇ ਕੋਈ ਇਹੋ ਜਿਹਾ ਸੰਘਰਸ਼ ਹੋਊਗਾ ਜਿਸ 'ਚ ਮੈਂ ਪਾਰਟਿਸਿਪੇਟ ਨਾ ਕੀਤਾ ਹੋਇਆ, ਤਾਂ ਮੈਨੂੰ ਦੱਸਣਾ, ਉਹਦੀ ਮੈਂ ਮਾਫੀ ਵੀ ਮੰਗੂੰਗਾ, ਭਾਈ ਆਹ ਸੰਘਰਸ਼ ਹੋਇਆ ਸੀ, ਇਹ 'ਚ ਮੈਂ ਪਾਰਟਿਸਿਪੇਟ ਨਹੀਂ ਕੀਤਾ। ਪਰ ਜੇ ਪਿਛਲੇ 10 ਕੁ ਸਾਲਾਂ ਤੋਂ ਤੁਸੀਂ ਮੈਨੂੰ ਮੁਸਲਸਲ ਹਰ ਸੰਘਰਸ਼ 'ਚ ਦੇਖ ਰਹੇ ਹੋ, ਗ੍ਰਿਫਤਾਰੀਆਂ ਦੇਖ ਰਹੇ ਹੋ, 36 ਵਾਰੀ ਡਿਟੇਨ ਹੋ ਚੁੱਕੇ ਹਾਂ। ਚਲੋ, ਸੈਲਫ ਪ੍ਰੇਜ਼ਿੰਗ 'ਚ ਨਹੀਂ ਜਾਂਦੇ, ਬਸ ਇੰਨਾ ਹੀ ਕਹੂੰਗਾ, ਕਹਿਣ ਨੂੰ ਬਹੁਤ ਕੁਛ ਹੈ, ਮੁੱਦੇ ਬਹੁਤ ਨੇ, ਉਹ ਅੱਗੇ ਗੱਲ ਕਰਾਂਗੇ। YouTube ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਮੈਂ ਆਪਣੀ ਹਰ ਗੱਲ, ਹਰ ਮੁੱਦਾ ਤੁਹਾਡੇ ਤੱਕ, ਆਪਣੀ ਅਪੀਲ ਤੁਹਾਡੇ ਤੱਕ ਪਹੁੰਚਾਉਂਦਾ ਰਹੂੰਗਾ। ਇੰਨਾ ਹੀ ਕਹਿੰਦਾ ਹੋਇਆ ਮੈਂ doctor Davinder, Republican party of India ਤੋਂ ਕੈਂਡੀਡੇਟ, ਹਲਕਾ ਫਰੀਦਕੋਟ, ਲੋਕ ਸਭਾ ਚੋਣਾਂ 2024, ਮੋਹਰ ਲਾਇਓ ਤੇ ਬਾਬਾ ਸਾਹਿਬ ਦੀ ਪਾਰਟੀ ਨੂੰ ਐਤਕੀਂ ਪਾਰਲੀਮੈਂਟ ਭੇਜਿਓ। ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ!
RPI ਜਿੰਦਾਬਾਦ, ਜਿੰਦਾਬਾਦ!
RPI ਜਿੰਦਾਬਾਦ! RPI ਜਿੰਦਾਬਾਦ! RPI ਜਿੰਦਾਬਾਦ! ਜੈ ਭੀਮ, ਜੈ ਭਾਰਤ।